ਲੜਾਈ ਝਗੜੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ Fazilka ਤੋਂ, ਜਿੱਥੇ ਰੁੱਸੀ ਘਰਵਾਲੀ ਨੂੰ ਮਨਾਉਣ ਗਏ ਬੰਦੇ ਦੀ ਆਪਣੇ ਸਹੁਰਿਆਂ ਦੇ ਨਾਲ ਪਹਿਲਾਂ ਬਹਿਸਬਾਜ਼ੀ ਹੋਈ ਤੇ ਫਿਰ ਦੋਵੇਂ ਹੀ ਧਿਰਾਂ ਹੱਥੋਂ ਪਾਈ ਤੇ ਉਤਰ ਆਈਆਂ। ਵਿਅਕਤੀ Fazilka ਡੀਸੀ ਦਫ਼ਤਰ ਦਾ ਕਰਮਚਾਰੀ ਦੱਸਿਆ ਜਾ ਰਿਹਾ ਹੈ। ਮਾਮਲਾ ਨਿੱਜੀ ਹੈ, ਲੇਕਿਨ ਹੁਣ ਖਬਰਾਂ ਵਿੱਚ ਆ ਚੁੱਕਾ ਹੈ। ਜਾਣਕਾਰੀ ਮੁਤਾਬਕ ਡੀਸੀ ਦਫ਼ਤਰ ਦੇ ਕਰਮਚਾਰੀ ਕਮਲ ਹਸਨ ਦੀ ਪਤਨੀ ਰੁੱਸ ਕੇ ਪੇਕੇ ਗਈ ਹੋਈ ਸੀ। ਉਸ ਦਾ ਵਿਆਹ ਦੋ ਹਜ਼ਾਰ ਬਾਈ ਦੇ ਵਿੱਚ ਮਲੋਟ ਦੀ ਇੱਕ ਲੜਕੀ ਨਾਲ ਹੋਇਆ ਸੀ ਤੇ ਉਸ ਦਾ ਇੱਕ ਬੇਟਾ ਵੀ ਹੈ। ਸਲਾਹ ਮਸ਼ਵਰੇ ਤੋਂ ਬਾਅਦ ਰਾਜੀਨਾਮੇ ਦੇ ਲਈ ਦੋਵੇਂ ਹੀ ਧਿਰਾਂ ਇੱਕ ਮੈਰਿਜ ਪੈਲੇਸ ਦੇ ਵਿੱਚ ਇਕੱਠੀਆਂ ਹੋਈਆਂ ਸਨ, ਲੇਕਿਨ ਮਸਲਾ ਸੁਲਝਣਾ ਤਾਂ ਕੀ ਸੀ, ਹੋਰ ਵੀ ਉਲਝ ਗਿਆ, ਕਿਉਂਕਿ ਦੋਵੇਂ ਹੀ ਧਿਰਾਂ ਨੇ ਇੱਕ ਦੂਜੇ ਦੀ ਕੁੱਟਮਾਰ ਕਰ ਦਿੱਤੀ। ਘਟਨਾ ਦੀ ਇੱਕ cctv ਫੁਟੇਜ ਵੀ ਸਾਹਮਣੇ ਆਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਜੀ, ਮੇਰਾ ਵਾਈਫ ਦੇ ਨਾਲ ਨਾ ਡਿਸਪਿਊਟ ਚੱਲ ਰਿਹਾ ਹੈ, ਅ, ਡੇਢ ਕੁ ਸਾਲ ਹੋ ਗਿਆ। ਉਹ ਅਲੱਗ-ਅਲੱਗ ਥਾਣਿਆਂ ਦੇ ਵਿੱਚ ਦਰਖਾਸਤਾਂ ਦੇ ਦਿੰਦੀ ਹੈ ਤੇ ਮਤਲਬ ਕਿ ਝੂਠੀਆਂ ਦਰਖਾਸਤਾਂ ਦਿੰਦੀ ਹੈ, ਸਾਨੂੰ ਅਲੱਗ ਅ, ਜਗ੍ਹਾ ਤੇ ਬੁਲਾ ਕੇ ਸਾਡੇ ਤੇ ਹਮਲਾ ਕਰਾਉਂਦੇ ਆ। ਤੇ ਜੀ ਇਹਨਾਂ ਨੇ ਸਾਨੂੰ ਸ਼ੁੱਕਰਵਾਰ ਡੀਐਸਪੀ ਆਫਿਸ ਤੋਂ ਫੋਨ ਆਇਆ ਸੀ ਕਿ ਤੁਹਾਨੂੰ ਪਰਵਾਨਾ ਕੱਟਿਆ ਹੋਇਆ। ਮੈਂ ਸ਼ਨੀਵਾਰ ਨੂੰ ਫਲੱਡ ਬ੍ਰਾਂਚ ਦੇ ਵਿੱਚ ਬੈਠਾ ਸੀ ਡਿਪਟੀ ਕਮਿਸ਼ਨਰ ਦਫ਼ਤਰ Fazilka ਦੇ ਵਿੱਚ, ਤੇ ਮੈਨੂੰ ਮੈਸੇਜ ਆ ਗਿਆ ਕਿ ਤੁਹਾਨੂੰ ਪਰਵਾਨਾ ਕੱਟਿਆ ਗਿਆ, ਤੁਸੀਂ ਐਤਵਾਰ ਨੂੰ ਪੇਸ਼ ਹੋ ਜੀ। ਅਸੀਂ ਉੱਥੇ ਚੱਲ ਗਏ ਸੀਗੇ। ਹੁਣ ਇਹਨਾਂ ਨੇ ਲਾਸਟ ਵਾਰੀ ਸਾਨੂੰ ਕਿਹਾ ਸੀਗਾ ਵੀ ਤੁਸੀਂ ਆ ਕੇ ਆਪਦੇ ਬਿਆਨ ਦਿਓ, ਤੇ ਅਸੀਂ ਉੱਥੇ ਜੀ ਅੱਜ ਸਵੇਰੇ ਗਿਆ, ਬਿਆਨ ਦੇਣ ਪਹੁੰਚੇ ਹਾਂ। ਅਸੀਂ ਥਾਣੇ ਪਹੁੰਚੇ ਹਾਂ ਜੀ। ਸਵੇਰੇ ਦਫ਼ਤਰ ਵੀ ਮੈਂ ਇੰਟੀਮੇਟ ਕਰਕੇ ਗਿਆ ਜੀ, ਛੁੱਟੀ ਪਾ ਕੇ ਗਿਆ ਮੈਂ ਆਪਦੇ ਐਚ ਆਰ ਐਮ ਐਸ court ਦੇ ਵਿੱਚ ਕਿ ਮੈਂ ਡੀਐਸਪੀ ਦਫ਼ਤਰ ਮਲੋਟ ਜਾ ਰਿਹਾ ਜੀ। ਅਸੀਂ ਆਪਦੇ ਮੋਹਤਬਾਰ ਬੰਦਿਆਂ ਦੇ ਨਾਲ, ਆਪਦਾ ਬਿਲਕੁਲ ਸਿਆਣੇ ਬੰਦਿਆਂ ਦੇ ਨਾਲ, ਵਿਅਕਤੀਆਂ ਦੇ ਨਾਲ ਅਸੀਂ ਥਾਣੇ 'ਚ ਪਹੁੰਚ ਗਏ ਹਾਂ, ਜਿਹਦੇ ਵਿੱਚ ਮੇਰੀ ਮੰਮੀ ਮਧੂਬਾਲਾ, ਮੈਂ ਤੇ ਮੇਰੇ ਮਾਮਾ ਜੀ ਸੀਗੇ ਦੋਵੇਂ, ਸੂਰਜ ਤੇ ਦੇਵਾਨੰਦ ਜੀ, ਤੇ ਮੇਰੀ ਮਾਮੀ ਜੀ ਸੀਗੀ, ਤੇ ਨਾਲ ਹੀ ਮੇਰੇ ਓਮੀ, ਸਾਡਾ ਓਮ ਪ੍ਰਕਾਸ਼, ਜਿਹਦਾ ਨਾਮ ਹੈ ਓਮੀ ਐਮ ਸੀ, ਤੇ ਕ੍ਰਿਸ਼ਨ ਜੀ, ਇਹ ਵੀ ਸਾਡੇ ਮੋਹਤਬਾਰ ਬੰਦੇ ਸਾਡੇ ਨਾਲ ਗਏ ਸੀਗੇ ਜੀ। ਉੱਥੇ ਅਸੀਂ ਪੂਰੀ ਜੀ ਚਲੋ ਵੀਡੀਓ ਖਿੱਚ ਬਣਾਈ ਹੈ ਤੇ ਥੋੜ੍ਹਾ ਉੱਥੇ ਅਟੈਂਡੈਂਸ ਲਾਈ ਅਸੀਂ ਕਿ ਅਸੀਂ ਡੀਐਸਪੀ ਦਫ਼ਤਰ ਮਲੋਟ ਪਹੁੰਚ ਚੁੱਕੇ ਹਾਂ। ਰੀਡਰ ਕੋਲ ਅਸੀਂ ਅੰਦਰ ਗਏ ਹਾਂ ਕਿ ਰੀਡਰ ਸਾਹਿਬ, ਉਹਨਾਂ ਨੂੰ ਤੁਸੀਂ ਮੈਸੇਜ ਲਾ ਦਿਓ, ਦੂਜੀ ਪਾਰਟੀ ਇੱਧਰ ਆ ਜਾਵੇ। ਉਹ ਕਹਿੰਦੇ ਜੀ ਤੁਸੀਂ ਪੰਦਰਾਂ ਮਿੰਟ ਗੱਲ ਕਰ ਲਓ ਬਾਹਰ, ਡਿਪਟੀ ਸਾਹਿਬ ਹੈ ਨਹੀਂ ਗੇ, ਐਵੀਡੈਂਸ ਤੇ ਗਏ ਆ ਜੀ। ਤੇ ਉਹ ਕਹਿੰਦੇ ਤੁਸੀਂ ਉਹਨਾਂ ਨੂੰ ਇੰਟੀਮੇਟ ਕਰ ਦਿਓ ਜੀ। ਸਾਨੂੰ ਉਹਨਾਂ ਦੇ ਬੰਦਿਆਂ ਦਾ ਜਗਨ ਦਾ ਫੋਨ ਆ ਗਿਆ, ਸਾਡੇ ਮੋਤਬਰ ਬੰਦਿਆਂ ਨੂੰ, ਕਿ ਅਸੀਂ ਗੈਸਟ ਹਾਊਸ ਬੁੱਕ ਕੀਤਾ, ਤੁਸੀਂ ਉੱਥੇ ਆ ਜਾਓ। ਸਾਨੂੰ ਕੱਲ੍ਹ ਸ਼ਾਮ ਤੋਂ ਹੀ ਫੋਨ ਆ ਰਿਹਾ ਕਿ ਤੁਸੀਂ ਥਾਣੇ 'ਚ ਨਹੀਂ ਜਾਣਾ, ਤੁਸੀਂ ਸਾਡੇ ਘਰ ਬਹਿ ਜਾਓ, ਅਸੀਂ ਸਾਡੀ ਦੁਕਾਨ ਤੇ ਆ ਜਾਓ, ਸਾਡੇ ਇੱਧਰ ਆ ਜਾਓ, ਉੱਧਰ ਆ ਜਾਓ।
ਜੀ ਜੀ।
ਤੇ ਜੀ ਅਸੀਂ ਫਿਰ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਗੈਸਟ ਹਾਊਸ ਬੁੱਕ ਕੀਤਾ ਸੀ, ਕਹਿੰਦੇ ਜੀ ਮੰਤਰੀ ਨੇ ਬਲਜੀਤ ਕੌਰ ਮਲੋਟ ਦੀ, ਉਹਨਾਂ ਦਾ ਕੋਈ ਗੈਸਟ ਹਾਊਸ ਹੈ, ਤੁਸੀਂ ਉੱਥੇ ਆ ਜਾਓ। ਅਸੀਂ ਜੀ ਇਤਬਾਰ ਕਰਕੇ ਚੱਲ ਗਏ। ਅਸੀਂ ਉਸ ਗੈਸਟ ਹਾਊਸ ਦੇ ਵਿੱਚ ਗਏ ਹਾਂ ਜੀ, ਉੱਥੇ ਕੋਈ ਵੀ ਨਹੀਂ ਸੀ, ਸਾਰਾ ਖਾਲੀ ਹਾਲ ਸੀਗਾ, ਉਹ ਮੈਰਿਜ ਬਿਊਰੋ ਟਾਈਪ ਸੀ ਜੀ। ਇਹ ਗੱਡੀਆਂ ਭਰ ਭਰ ਕੇ ਉੱਥੇ ਆਈਆਂ ਤੇ ਅਸੀਂ ਫਿਰ ਚੁੱਪ ਸੀਗੇ ਆਪਦੇ। ਮੇਰੇ ਮੋਤਬਰ ਬੰਦੇ, ਮੇਰੇ ਮਾਮਾ ਜੀ ਅੰਦਰ ਗਏ, ਇਹਨਾਂ ਨਾਲ ਆਰਾਮ ਨਾਲ ਗੱਲ ਕਰ ਰਹੇ ਹਾਂ। ਉਹ ਇੰਨੀ ਉੱਚੀ ਉੱਚੀ ਸਾਨੂੰ ਗਾਲੀ ਗਲੋਚ ਕਰ ਰਿਹਾ ਤੇ ਸਾਡੀਆਂ ਮਾਵਾਂ ਧੀਆਂ ਨੂੰ ਗਾਲਾਂ ਕੱਢ ਰਹੇ ਸੀ। ਅਸੀਂ ਕੁਛ ਨਹੀਂ ਕਿਹਾ, ਅਸੀਂ ਕਿਹਾ ਕਿ ਅਸੀਂ ਥਾਣੇ ਚੱਲੇ ਹਾਂ। ਉਵੇਂ ਹੀ ਜੀ ਉਹਨਾਂ ਉਹਨਾਂ ਨੇ ਸਾਨੂੰ ਪਿੱਛੋਂ ਬੁਲਾ ਕੇ ਹਮਲਾ ਕੀਤਾ ਤੇ ਦੋ ਗੱਡੀਆਂ ਹੋਰ ਮੰਗਾ ਲਈਆਂ, ਜਿਨ੍ਹਾਂ ਦੇ ਵਿੱਚ ਕੋਈ ਵੀਹ ਬਾਈ ਅਣਪਛਾਤੇ ਬੰਦੇ ਸੀਗੇ। ਅਸੀਂ ਪੰਜ ਲੋਕ ਜ਼ਖਮੀ ਹੋਏ ਹਾਂ ਜੀ। ਉਹਦੇ ਵਿੱਚ ਮਧੂਬਾਲਾ ਮੇਰੇ ਮੰਮੀ ਹੈ, ਮੈਂ, ਮੇਰੇ ਭੂਆ ਜੀ ਤੇ ਸੁਨੀਤਾ ਰਾਣੀ, ਫੁੱਫੜ ਹੈ ਰਾਜਾ ਰਾਮ ਤੇ ਮੇਰੇ ਚਾਚਾ ਜੀ। ਮੇਰੇ ਚਾਚਾ ਜੀ ਇਹਨਾਂ ਨੇ ਬਹੁਤ ਕੁੱਟ- ਕੁੱਟਮਾਰ ਕੀਤੀ ਹੈ ਤੇ ਇਹ ਇਹਨਾਂ ਕੋਲ ਤੇਜ਼ਧਾਰ ਹਥਿਆਰ ਸੀ। ਉੱਥੇ ਮੈਂ ਵੀਡੀਓ ਸ਼ੂਟ ਕੀਤੀ ਹੈ ਫਟਾਫਟ ਤੇ ਬਾਹਰ ਆ ਕੇ ਸ਼ੋਰ ਮਚਾ ਕੇ ਅਸੀਂ ਫਟਾਫਟ ਜਾਨ ਬਚਾ ਕੇ ਕਿਵੇਂ ਨਾ ਕਿਵੇਂ Fazilka ਪਹੁੰਚੇ ਹਾਂ। ਇਹ ਜੀ ਬਸ ਛੋਟੀਆਂ ਛੋਟੀਆਂ ਗੱਲਾਂ ਤੇ ਤੇ ਇਹਨੇ- ਇਹਦੇ ਵਿੱਚ ਮੇਰਾ ਸਹੁਰਾ ਸੀਗਾ, ਉਹ ਇਹੀ ਡਿਮਾਂਡ ਕਰਦੇ ਸੀ ਬਈ ਇਹਨੂੰ ਖੁੱਲ੍ਹਾ ਖਰਚਾ ਦੇ, ਆਪਦੀ ਸੈਲਰੀ ਦੇ, ਠੀਕ ਹੈ। ਤੇ ਉਹ ਜਿਹੜੀਆਂ ਸੀਗੇ ਮੇਰੀ ਸਟੇਟਮੈਂਟ ਮੈਂ ਦਿੱਤੀਆਂ ਹੋਈਆਂ ਸੀ, ਸਾਡੇ ਪੰਚਾਇਤੀ ਬੰਦਿਆਂ ਨੂੰ ਵੀ ਪਤਾ ਸੀ। ਇਹਨਾਂ ਦਾ ਇੱਕ ਹੀ ਮੋਟਿਵ ਸੀ ਕਿ ਸਾਨੂੰ ਵੀਹ ਲੱਖ ਰੁਪਈਆ ਦਿਓ, ਅਸੀਂ ਕਿਹੜੀ ਕੁੜੀ ਕਿਤੇ ਹੋਰ ਵਿਆਹੁਣੀ ਹੈ। ਸਿਰਫ ਉਹ ਮਨੀ ਮਾਈਂਡਡ ਤੇ ਪੈਸੇ ਦੇ ਚੱਕਰ ਦੇ ਵਿੱਚ ਸਾਡੇ ਨਾਲ ਆਹ ਕੁਛ ਕਰ ਰਹੇ ਆ।
ਇੱਥੋਂ ਜੀ ਪੰਚਾਇਤ ਗਈ ਸੀ, ਉਹਨਾਂ ਨੇ ਕਿਹਾ ਵੀ ਪੰਚਾਇਤ ਉੱਥੋਂ ਦੀ ਪੰਚਾਇਤ ਨੇ ਵੀ ਟਾਈਮ ਦਿੱਤਾ ਹੋਇਆ ਸੀ। ਸਾਡੇ ਓਮ ਪ੍ਰਕਾਸ਼ ਜੀ, ਐਮ ਸਾਹਿਬ, ਚੌਧਰੀ ਸਾਹਿਬ, ਅਸੀਂ ਨਾਲ ਗਏ, ਪੰਚਾਇਤ ਗਈ। ਅਸੀਂ ਕਿਹਾ ਉੱਥੇ ਜਾ ਕੇ ਗੱਲ ਕਰਾਂਗੇ, ਚਲ ਦੋਵੇਂ ਘਰਾਂ ਦੀ ਪੰਚਾਇਤ ਬਹਿ ਕੇ ਇਹਨੂੰ ਮਸਲੇ ਨੂੰ ਸੁਲਝਾਏਗੀ। ਤੇ ਉੱਥੇ ਜਾ ਕੇ ਕੋਈ ਗੱਲ ਨਹੀਂ ਹੋਈ ਹੈ ਜੀ। ਉੱਥੇ ਜਾ ਕੇ ਆਂਦੇ ਨਾਲ ਹੀ ਉਹ ਪੁੱਠਾ ਸਿੱਧਾ ਬੋਲਣ ਲੱਗੇ। ਇੱਧਰੋਂ ਇਹ ਵੀ ਦੋਵੇਂ ਪਾਸੇ ਹੀ ਇਹਨਾਂ ਦੀ ਆਪਸ ਵਿੱਚ ਗੁੱਥਮ ਗੁੱਥਾ ਹੋ ਗਈ। ਔਰ ਬਾਕੀ ਉਹਨਾਂ ਦੇ ਪਹਿਲੇ ਹੀ ਮੁੰਡੇ ਮੁੰਡੇ ਪਹਿਲੇ ਹੀ ਹੈਗੇ ਸੀ ਉਹਨਾਂ ਦੇ।
ਜੀ, ਉਹ ਅਸੀਂ ਉੱਥੇ ਗਏ ਸੀ ਪੰਚਾਇਤ ਕਰਨ ਵਾਸਤੇ। ਅਸੀਂ ਕੁਛ ਨਹੀਂ ਕਿਹਾ ਉਹਨਾਂ ਨੂੰ, ਅਸੀਂ ਬਾਹਰ ਖੜੇ ਸੀ। ਆ ਕੇ ਸਾਡੇ ਮੁੰਡੇ ਦੇ ਹੱਥ ਪਾਉਣ ਲੱਗੇ, ਫਿਰ ਮੇਰੇ ਘਰ ਵਾਲੇ ਦੇ ਪਾਇਆ, ਫਿਰ ਮੇਰੇ ਭਰਾ ਦੇ ਪਾਇਆ, ਮੇਰੇ ਭਰਜਾਈ ਦੇ। ਉਹਨਾਂ ਦੀ ਦੋਨੇ ਕੁੜੀਆਂ ਨੇ ਮੈਨੂੰ ਪਿੱਛੋਂ ਖਿੱਚ ਕੇ ਥੱਲੇ ਮਾਰਿਆ ਡੇਗ ਕੇ ਤੇ ਮੇਰੀ ਸਾਰੀਆਂ ਚੂੜੀਆਂ ਤੋੜਤੀਆਂ। ਮੈਨੂੰ ਉਹਦੇ ਪਿਓ ਨੇ ਮੇਰੇ ਕੱਪੜੇ ਫਾੜੇ, ਉਹਦੇ ਪਿਓ ਨੇ ਮੈਨੂੰ ਤਿੰਨ ਚਾਰ ਮਾਰੇ ਲਪੇੜੇ। ਇਹ ਇਹ ਮੇਰਾ ਭਤੀਜਾ ਹੈ, ਮੇਰੇ ਭਰਾ ਦਾ ਮੁੰਡਾ। ਤੇ ਅਸੀਂ ਤਾਂ ਉਹੀ ਗਏ ਸੀ ਤੇ ਇਹਨਾਂ ਨੇ ਸਾਨੂੰ ਮੈਂਟਲੀ ਤੌਰ ਤੇ ਬਹੁਤ ਪਰੇਸ਼ਾਨ ਕੀਤਾ ਹੋਇਆ। ਸਾਨੂੰ ਗਾਲਾਂ ਕੱਢਦੇ ਨੇ ਬਹੁਤ, ਬੱਚਿਆਂ ਨੂੰ ਸਾਡਿਆਂ ਨੂੰ ਮੈਸੇਜ ਕਰਦੇ ਨੇ ਗੰਦੀਆਂ ਗੰਦੀਆਂ ਗਾਲਾਂ, ਕੁੜੀ ਕੱਢਦੀ ਹੈ। ਨੇ ਗੁੰਡੇ ਬੁਲਾਏ ਹੋਏ ਸੀ, ਮੇਰੇ ਭਰਾ ਦੇ ਸੱਟ ਮਾਰੀ ਉਹਨਾਂ ਨੇ ਗੁੰਡਿਆਂ ਨੇ। ਅਸੀਂ ਮਸਾਂ ਜਾਨ ਭਜਾ ਕੇ ਭ- ਭੱਜੇ। ਫਿਰ ਅਸੀਂ ਨਿਆਂ ਚਾਹੁੰਦੇ ਹਾਂ ਬਈ ਅਸੀਂ ਸਾਡੇ ਨਾਲ ਨਿਆਂ ਹੋਵੇ। ਅਨਿਆਏ ਬਹੁਤ ਹੋਇਆ ਸਾਡੇ ਨਾਲ, ਕਿਉਂਕਿ ਤਿੰਨ ਚਾਰ ਵਾਰੀ ਸਾਡੇ ਬਾਹਰ ਕੀਤਾ ਇਹਨਾਂ ਨੇ।
ਇਹ ਕੋਈ ਇਹਨਾਂ ਦੀ ਲੜਾਈ ਹੋਈ ਹੈ, ਕੋਈ ਰਾਜੀਨਾਮੇ ਲਈ ਇਹ ਗਏ ਸੀਗੇ, ਸ਼ਾਇਦ ਮਲੋਟ ਗਏ ਸੀਗੇ, ਮਲੋਟ ਦੇ ਏਰੀਆ ਨੇੜੇ ਦਾ ਇੰਸੀਡੈਂਸ ਹੈ। ਵੈਸੇ ਸਟੇਬਲ ਨੇ, ਕੋਈ ਸੱਟ ਵਗੈਰਾ ਨਹੀਂ ਹੈ ਜ਼ਿਆਦਾ, ਸਟੇਬਲ ਨੇ ਪੇਸ਼ੈਂਟ। ਉਹਨਾਂ ਨੂੰ ਇਨਫੋਰਮ ਕਰਤਾ ਆਪਾਂ ਕਿ ਇੰਸੀਡੈਂਸ ਜੋ ਪਲੇਸ ਹੈ ਵੀ ਪਰਚਾ ਉੱਥੋਂ ਕਟਵਾਉਣਾ ਤੁਹਾਡੇ ਲਈ ਮਤਲਬ ਬੈਟਰ ਰਹਿੰਦਾ ਕਿ ਅੱਗੇ ਪੁਲਿਸ ਵਾਲੀ ਕਾਰਵਾਈ ਕਰਵਾਉਣ ਨੂੰ, ਪਰ ਉਹ ਕਹਿੰਦੇ ਨਹੀਂ, ਅਸੀਂ ਇੱਥੇ ਹੀ ਕਟਵਾਉਣਾ। ਉਹ ਆਪ- ਆਪਣੇ ਵੱਲੋਂ ਲਿਖਤ 'ਚ ਦੇਤਾ ਉਹਨਾਂ ਨੇ ਵੀ ਜੋ ਵੀ ਅੱਗੇ ਹੋਊਗਾ ਅਸੀਂ ਆਪਣੇ ਆਪ ਕਰਵਾ ਕਰਵਾ ਲਾਂਗੇ। ਤੇ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਵੀ ਅਸੀਂ ਪਰਚਾ ਇੱਥੇ ਹੀ ਕਟਵਾਉਣਾ। ਪਰਚਾ ਫਿਰ ਇੱਥੇ ਹੀ ਕੱਟ ਰਹੇ ਇਹਨਾਂ ਦਾ ਤੇ ਪਰਚਾ ਫਾਰਵਰਡ ਕਰਵਾ ਲਾਂਗੇ।